ਸਤਿ ਸ਼੍ਰੀ ਅਕਾਲ, global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਤਹਿਤ ਵੱਡੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਂਦੀ ਹੈ, ਉਹ ਮੁੱਦੇ ਚਾਹੇ ਰਾਜਸੀ ਹੋਣ, ਧਾਰਮਿਕ ਹੋਣ ਜਾਂ ਫਿਰ ਸਮਾਜਿਕ ਹੋਣ। ਜਿਵੇਂ ਇਸ ਪ੍ਰੋਗਰਾਮ ਦਾ ਨਾਮ ਹੈ ਨਿਊਜ਼ ਬਿਹਾਈਂਡ ਨਿਊਜ਼, ਤਾਂ ਉਸ ਦੇ ਤਹਿਤ ਖਬਰ ਦੇ ਪਿੱਛੇ ਦੀ ਖਬਰ ਤੇ ਵੀ ਖੁੱਲ੍ਹ ਕੇ ਗੱਲਬਾਤ ਕੀਤੀ ਜਾਂਦੀ ਹੈ। ਹਰ ਵਾਰ ਦੀ ਤਰ੍ਹਾਂ ਅੱਜ ਵੀ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਸਰ ਪ੍ਰੋਗਰਾਮ ਤੇ ਤੁਹਾਡਾ।
ਧੰਨਵਾਦ ਜੋ ਦਰਸ਼ਕਾਂ ਲਈ ਸਤਿ ਸ੍ਰੀ ਅਕਾਲ।
ਸਿੱਧੂ ਸਾਹਿਬ, ਸ਼ੁਰੂਆਤ ਆਪਾਂ ਈਡੀ ਦੇ ਨਾਲ ਕਰ ਲੈਂਦੇ ਹਾਂ, ਕਿਉਂਕਿ ਲੰਘੇ ਕੱਲ ਹੀ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਵਿਜੀਲੈਂਸ ਦੇ ਹਵਾਲੇ ਦੇ ਨਾਲ ਗੱਲਬਾਤ ਕੀਤੀ ਸੀ ਕਿ ਜਿਸ ਤਰੀਕੇ ਦੇ ਨਾਲ ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਨਾਲੋਂ ਨਾਲ ਈਡੀ ਦੀ ਵੀ ਜੇਕਰ ਗੱਲ ਕਰੀਏ ਤਾਂ ਈਡੀ ਦੇ ਵੱਲੋਂ ਵੀ ਲਗਾਤਾਰ ਕਾਰਵਾਈ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ।
ਜੀ।
ਤਾਂ ਸਾਧੂ ਸਿੰਘ ਧਰਮਸੋਤ ਨੂੰ ਈਡੀ ਦੇ ਵੱਲੋਂ ਤੜਕਸਾਰ ਪਹਿਲਾਂ ਵੀ ਤਿੰਨ ਵਜੇ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਕਾਰਵਾਈ ਹੁੰਦੀ ਹੈ, ਪੁੱਛਗਿੱਛ ਹੁੰਦੀ ਹੈ ਤੇ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰਾਂ ਤੇ ਹੋਰ ਠੇਕੇਦਾਰਾਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ।
ਹੂੰ
ਤਾਂ ਲੰਘੇ ਕੱਲ ਮੁੜ ਈਡੀ ਦੇ ਵੱਲੋਂ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਹਿੰਦੇ ਸਵਾਲ ਜਵਾਬ ਕੀਤੇ ਗਏ ਸੀ, ਉਸ ਤੋਂ ਸੰਤੁਸ਼ਟ ਨਹੀਂ ਸੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੋ ਤਾਂ ਅਹਿਮ ਮਾਮਲਾ ਹੈ, ਕਿਉਂਕਿ ਜਦੋਂ ਰਾਜਸੀ ਧਿਰਾਂ ਦੀ ਗੱਲ ਹੁੰਦੀ ਹੈ, ਸੱਤਾ ਪਰਿਵਰਤਨ ਹੁੰਦਾ ਹੈ, ਸੱਤਾ ਪਰਿਵਰਤਨ ਵੇਲੇ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਆ ਕਿ ਸਾਬਕਾ ਕੈਬਨਿਟ ਮੰਤਰੀ ਉਹਨਾਂ ਨੇ ਕਿਸ ਤਰ੍ਹਾਂ ਦੇ ਘਪਲੇ ਕੀਤੇ ਆ।
ਜੀ ਬਿਲਕੁਲ, ਹੂੰ
ਸਾਧੂ ਸਿੰਘ ਧਰਮਸੋਤ ਦੀ ਗੱਲ ਕਰਦੇ ਹਾਂ ਤਾਂ ਮੈਂ ਕਹਾਂਗਾ ਕਿ ਏਜੰਸੀਆਂ ਦੀ ਦੂਹਰੀ ਮਾਰ ਚੱਲ ਰਹੀ ਹੈ, ਇੱਕ ਪਾਸੇ ਕੇਂਦਰ ਦੀ ਮਾਰ ਹੈ, ਇੱਕ ਪਾਸੇ ਵਿਜੀਲੈਂਸ ਦੀ ਮਾਰ ਹੈ।
ਜੀ, ਹੂੰ
ਪਹਿਲਾਂ ਵਿਜੀਲੈਂਸ ਦੀ ਜਿਹੜੀ ਜਾਂਚ ਪੜਤਾਲ ਦੇ ਜਿਹੜਾ ਸਾਹਮਣੇ ਆਇਆ ਕਿ ਇਹਨਾਂ ਨੇ ਜੰਗਲਾਤ ਮਹਿਕਮੇ ਦੇ ਵਿੱਚ ਵੱਡੇ ਪੱਧਰ ਤੇ ਕਰੋੜਾਂ ਰੁਪਏ ਦਾ ਘਪਲਾ ਕੀਤਾ, ਉਹਦੇ 'ਚ ਕਈ ਮਹੀਨੇ ਅੰਦਰ ਰਹਿ ਕੇ ਆਏ, ਉਦੋਂ ਵੀ ਈਡੀ ਦੀ ਪੁੱਛ ਪੜਤਾਲ ਹੋਈ ਸੀ, ਹੁਣ ਦੁਬਾਰਾ ਈਡੀ ਨੇ ਪੁੱਛ ਪੜਤਾਲ ਕੀਤੀ ਹੈ।
ਜੀ, ਹੂੰ ਜੀ,
ਤਾਂ ਕਈ ਘੰਟੇ ਦੀ ਪੁੱਛ ਪੜਤਾਲ ਕਰਨ ਤੋਂ ਬਾਅਦ ਜਿੱਦਾਂ ਤੁਸੀਂ ਕਿਹਾ, ਇਹ ਗੱਲ ਸਪਸ਼ਟ ਨਹੀਂ ਕਰ ਸਕੇ ਸਾਧੂ ਸਿੰਘ ਧਰਮਸੋਤ ਕਿ ਵੀ ਮੈਂ ਜਿਹੜੇ ਮੇਰੇ ਕੋਲੇ ਸੋਰਸਜ ਹੈਗੇ ਆ, ਸਾਧਨ ਹੈਗੇ ਆ, ਆਮਦਨ ਹੈਗੀ ਹੈ, ਇਨਕਮ ਹੈਗੀ ਹੈ, ਉਹ ਵਾਜਬ ਹੈ ਕਿ ਨਹੀਂ ਹੈ।
ਹੂੰ ਜੀ, ਬਿਲਕੁਲ,
ਹੁਣ ਈਡੀ ਦਾ ਕਹਿਣਾ ਹੈ ਕਿ ਜਿਹੜਾ ਜੰਗਲਾਤ ਮਹਿਕਮੇ ਜਿਹੜਾ ਵੱਡੀ ਪੱਧਰ ਤੇ ਘੁਟਾਲਾ ਹੋਇਆ, ਇਹਦਾ ਕਰੋੜਾਂ ਰੁਪਏ ਦਾ ਸੰਬੰਧ ਹੈ, ਇਹਦੇ ਨਾਲ ਮਨੀ ਲਾਂਡਰਿੰਗ ਨਾਲ ਵੀ ਜਾ ਕੇ ਗੱਲ ਜੁੜ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਨੇ ਇਹਨੂੰ ਦੁਬਾਰਾ ਬੁਲਾਇਆ, ਦੁਬਾਰਾ ਬੁਲਾ ਕੇ ਹੁਣ ਗ੍ਰਿਫਤਾਰ ਕੀਤਾ, ਅਦਾਲਤ 'ਚ ਪੇਸ਼ ਕਰਕੇ ਅੱਗੇ ਰਿਮਾਂਡ ਮਿਲਦਾ ਹੈ, ਜੋ ਹੁੰਦਾ ਜੇਲ੍ਹ 'ਚ ਜਾਣਗੇ, ਕਾਨੂੰਨੀ ਪ੍ਰਕਿਰਿਆ ਹੈਗੀ ਹੈ।
ਹੂੰ ਜੀ, ਹੂੰ
ਪਰ ਇੱਕ ਗੱਲ ਤਾਂ ਹੈ ਹੀ ਹੈ ਕਿ ਈਡੀ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਔਰ ਵੱਡੀ ਪੱਧਰ ਦੇ ਉੱਤੇ ਹੁਣ ਕਈ ਮਾਮਲਿਆਂ ਦੇ ਵਿੱਚ ਪੁੱਛ ਪੜਤਾਲ ਨਵੇਂ ਸਿਰੇ ਤੋਂ ਦੁਬਾਰਾ ਹੋਏਗੀ। ਇਸ ਤੋਂ ਪਹਿਲਾਂ ਵੀ ਜਿਹੜਾ ਸਾਧੂ ਸਿੰਘ ਧਰਮਸੋਤ ਦੇ ਨਾਲ ਜਿਹੜਾ ਸੰਗਤ ਸਿੰਘ ਗਿਲਜੀਆਂ, ਉਹ ਸਟੇਟ ਮਿਨਿਸਟਰ ਰਹੇ ਆ, ਉਹਨਾਂ ਤੋਂ ਪੁੱਛ ਪੜਤਾਲ ਹੋਈ ਸੀ।
ਹੂੰ
ਹੋਰ ਕਈ ਜਿਹੜੇ ਹੈਗੇ ਆ ਆਗੂ ਅਧਿਕਾਰੀ, ਇੱਕ ਲੰਮਾ ਚੌੜਾ ਦੇਖੋ ਜੰਗਲਾਤ ਜਿਹੜਾ ਮਹਿਕਮਾ ਹੈ, ਜੋ ਵੈਸੇ ਵੀ ਬੜਾ ਜੰਗਲਾਤ ਵਿਭਾਗ ਹੀ ਨਾਂ ਹੀ ਇਹੋ ਜਿਹਾ ਕਿ ਬਹੁਤ ਲੰਬਾ ਚੌੜਾ ਮਹਿਕਮਾ ਹੁੰਦਾ, ਤੇ ਉਹਦੇ 'ਚ ਜਿਸ ਤਰ੍ਹਾਂ ਦਾ ਘਪਲਾ ਹੋਇਆ ਹੁਣ ਘਪਲੇ 'ਚ ਕਿੰਨੇ ਦਰਖਤ ਕੱਟੇ ਗਏ, ਕਿੰਨੇ ਜਿਹੜੇ ਉੱਥੇ ਸਾਂਭ ਸੰਭਾਲ ਦੇ ਉੱਤੇ ਖਰਚੇ ਆਏ, ਕਿਸ ਤਰ੍ਹਾਂ ਦਾ ਸਾਰਾ ਵਰਤਾਰਾ, ਉਹਦਾ ਬਹੁਤ ਵੱਡੀ ਪੱਧਰ ਤੇ ਜਾਂਚ ਪੜਤਾਲ ਜਿਹੜੀ ਪਹਿਲਾਂ ਹੋਈ ਹੈ ਵਿਜੀਲੈਂਸ ਵੱਲੋਂ ਆਪਣੇ ਤੌਰ ਤੇ ਕੀਤੀ ਗਈ।
ਹੂੰ ਹੂੰ ਜੀ।
ਉਹ ਕਈ ਮਹੀਨੇ ਜਿੱਦਾਂ ਮੈਂ ਕਿਹਾ ਕਿ ਉਹ ਜੇਲ੍ਹ 'ਚ ਰਹੇ, ਹੁਣ ਈਡੀ ਵੱਲੋਂ ਜਿਹੜਾ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ, ਫੇਰ ਪੁੱਛ ਪੜਤਾਲ ਹੋਏਗੀ।
ਹੂੰ ਜੀ। ਹੂੰ
ਸੋ ਵੱਡਾ ਮਾਮਲਾ। ਇੱਕ ਗੱਲ ਜੋ ਜ਼ਰੂਰ ਜਿਹੜਾ ਹੈਗਾ ਇਸ ਮਾਮਲੇ ਨਾਲ ਸਾਹਮਣੇ ਆਉਂਦੀ ਹੈ ਕਿ ਜਦੋਂ ਲੋਕ ਸੱਤਾ 'ਚ ਆਉਂਦੇ ਆ, ਸਰਕਾਰਾਂ ਬਣਦੀਆਂ, ਤਾਂ ਸਰਕਾਰਾਂ ਤਾਂ ਬਣਦੀਆਂ ਕਿ ਆਪਾਂ ਕਹਿੰਦੇ ਕਿ ਅਸੀਂ ਲੋਕਾਂ ਦੀ ਸੇਵਾ ਕਰਨ ਲਈ ਆਉਂਦੇ ਹਾਂ।
ਜੀ। ਹੂੰ ਬਿਲਕੁਲ।
ਸੇਵਾ ਕਰਨ ਦੇ ਨਾਲ ਨਾਲ ਜਦੋਂ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਜੀ, ਭ੍ਰਿਸ਼ਟਾਚਾਰ ਦੇ ਮਾਮਲੇ ਹੁੰਦੇ ਆ, ਚਾਹੇ ਈਡੀ ਵੱਲੋਂ ਪੁੱਛ ਪੜਤਾਲ ਹੋਵੇ, ਚਾਹੇ ਵਿਜੀਲੈਂਸ ਵੱਲੋਂ ਪੁੱਛ ਪੜਤਾਲ ਹੋਵੇ, ਸਵਾਲ ਤਾਂ ਜੰਗਲਾਤ ਮਹਿਕਮੇ ਦੇ ਹੀ ਨਾ।
ਜੀ। ਹੂੰ
ਕੌਮੀ ਪੱਧਰ ਤੇ ਇੱਕ ਪਹਿਲਾਂ ਇੱਕ ਨੇਤਾ ਰਹੇ ਆ ਬਿਹਾਰ ਦੇ, ਜਿਨ੍ਹਾਂ ਬਾਰੇ ਕਿਹਾ ਜਾਂਦਾ ਸੀ ਕਿ ਉਹ ਪਸ਼ੂਆਂ ਦਾ ਚਾਰਾ ਹੀ ਖਾ ਗਏ।
ਜੀ ਬਿਲਕੁਲ। ਹੂੰ
ਇੱਕ ਬੜੇ ਪਾਪੂਲਰ ਇਹ ਕਹਾਵਤ ਉਹਨਾਂ ਬਾਰੇ ਚੱਲੀ ਕਿ ਮੰਤਰੀ ਦੇਖੋ ਪਸ਼ੂਆਂ ਦਾ ਚਾਰਾ ਖਾ ਗਏ।
ਜੀ। ਹੂੰ
ਹੁਣ ਸਾਡੇ ਮੰਤਰੀ ਹੈ, ਅੱਗੇ ਇਹਨਾਂ ਦੇ ਦੋਸ਼ ਸਾਬਤ ਹੁੰਦੇ ਆ ਨਹੀਂ ਹੁੰਦੇ, ਕੀ ਹੋਏਗਾ ਤਾਂ ਬਾਅਦ ਦੀ ਗੱਲ ਹੈ, ਪਰ ਐਲੀਗੇਸ਼ਨ ਤਾਂ ਲੱਗ ਹੀ ਗਿਆ ਨਾ ਕਿ ਇਹ ਜੰਗਲਾਤ ਹੀ ਖਾ ਗਏ।
ਜੀ। ਬਿਲਕੁਲ। ਬਿਲਕੁਲ।
ਹਾਲਾਂਕਿ ਜੰਗਲਾਤ 'ਚੋਂ ਤਾਂ ਕਹਿੰਦੇ ਇੱਕ ਦਾਤਣ ਵੀ ਜਿਹੜੀ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਕਾਫੀ ਸਖਤ ਹੁੰਦਾ ਜੰਗਲਾਤ ਦਾ ਕੰਮ ਜਿਹੜਾ ਹੈਗਾ, ਤੇ ਪੂਰੇ ਦਾ ਪੂਰਾ ਜੰਗਲ ਕਿਸ ਤਰੀਕੇ ਨਾਲ ਹਜ਼ਮ ਕਰ ਲਿਆ, ਕਿਸ ਤਰ੍ਹਾਂ ਕਰੋੜਾਂ ਰੁਪਏ ਦਾ ਘਟਾਲਾ ਹੋਇਆ, ਫਿਰ ਉਹਦੇ 'ਚ ਮਨੀ ਲਾਂਡਰਿੰਗ ਦਾ ਮਾਮਲਾ ਜੁੜਿਆ ਵਾ।
ਹੂੰ ਜੀ। ਹੂੰ
ਸੋ ਬਹੁਤ ਸਾਰੇ ਮਾਮਲੇ ਜਿਹੜੇ ਆ ਕੇ ਇਕੱਠੇ ਹੁੰਦੇ ਆ, ਸਾਧੂ ਸਿੰਘ ਧਰਮਸੋਤ ਦੀਆਂ ਮੁਸ਼ਕਲਾਂ ਜਿਹੜੀਆਂ ਵਧਦੀਆਂ ਨਜ਼ਰ ਆਉਂਦੀਆਂ।
ਬਿਲਕੁਲ।
ਹਾਲਾਂਕਿ ਕਿਹਾ ਜਾਂਦਾ ਜਦੋਂ ਪੋਲੀਟੀਕਲ ਤੌਰ ਤੇ ਇਹਨਾਂ ਮਾਮਲਿਆਂ ਤੇ ਸਵਾਲ ਜਵਾਬ ਹੁੰਦੇ ਆ ਕਿ ਜੀ ਰਾਜਸੀ ਬਦਲੇ ਦੀ ਭਾਵਨਾ ਨਾਲ ਕੀਤੀ ਗਈ ਹੈ ਗੱਲ, ਜਾਣਬੁੱਝ ਕੇ ਕੀਤੀ ਜਾਂਦੀ ਹੈ।
ਜੀ।
ਪਹਿਲਾਂ ਤਾਂ ਪੰਜਾਬ ਸਰਕਾਰ ਬਾਰੇ ਕਿਹਾ ਜਾਂਦਾ ਸੀ ਕਿ ਆਪ ਜਿਹੜੀ ਬਦਲੇ ਦੀ ਭਾਵਨਾ ਨਾਲ ਕਰ ਰਹੀ ਹੈ, ਹੁਣ ਈਡੀ ਕਿਉਂਕਿ ਕੇਂਦਰ ਦੇ ਅਧੀਨ ਹੈ, ਇਹਦੇ ਨਾਲ ਜਿਹੜਾ ਇੱਕ ਵੱਖਰੇ ਤਰ੍ਹਾਂ ਦਾ ਵਿਵਾਦ ਖੜਾ ਹੋਏਗਾ ਕਿ ਜੀ ਹੁਣ ਈਡੀ ਭਾਜਪਾ ਦੇ ਕਹਿਣ ਦੇ ਉੱਤੇ ਸਾਧੂ ਸਿੰਘ ਧਰਮਸੋਤ ਨੂੰ ਜਿਹੜਾ ਹਿਰਾਸਤ 'ਚ ਲਿਆ, ਪਰੇਸ਼ਾਨ ਕਰ ਰਹੀ ਹੈ।
ਹੂੰ ਜੀ। ਹੂੰ ਜੀ। ਹੂੰ
ਵੱਡਾ ਸਵਾਲ ਇਹ ਹੈ ਕਿ ਪੋਲੀਟੀਕਲ ਸਿਸਟਮ ਵਿੱਚ ਬਹੁਤ ਸਾਰੇ ਲੋਕ ਜਿੱਦਾਂ ਆਪਾਂ ਕਹਿੰਦੇ ਹਾਂ ਸਮਾਮ 'ਚ ਨੰਗੇ ਹੈਗੇ ਆ, ਕਿਸ ਤਰ੍ਹਾਂ ਦੇ ਭ੍ਰਿਸ਼ਟਾਚਾਰ ਹੁੰਦੇ ਆ, ਕਿਸ ਤਰ੍ਹਾਂ ਲੋਕਾਂ ਦਾ ਜਿਹੜਾ ਕਮਾਇਆ ਵਾ ਪੈਸਾ ਜਿਹੜਾ ਆਪਾਂ ਟੈਕਸ ਦੇ ਰੂਪ ਦਿੰਦੇ ਆ, ਉਹ ਟੈਕਸ ਦੇ ਰੂਪ 'ਚ ਕਿਸ ਕਦਰ ਹਜ਼ਮ ਕੀਤਾ ਜਾਂਦਾ, ਇਹੋ ਜਿਹੇ ਮਾਮਲੇ ਜੋ ਸਾਹਮਣੇ ਆਉਂਦੇ ਆ ਤਾਂ ਸਿਰ ਜਿਹੜਾ ਸ਼ਰਮ ਨਾਲ ਪੋਲੀਟੀਕਲ ਤੌਰ ਤੇ ਇਹਨਾਂ ਲੋਕਾਂ ਦਾ ਝੁਕਣਾ ਚਾਹੀਦਾ, ਪਰ ਨਹੀਂ ਝੁਕਦਾ।
ਬਿਲਕੁਲ। ਜੀ। ਹੂੰ ਜੀ।
ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਸਾਧੂ ਸਿੰਘ ਧਰਮਸੋਤ ਹੀ ਇਸ ਮਾਮਲੇ 'ਚ ਆਏ ਹੈ। ਇਹ ਤੋਂ ਪਹਿਲਾਂ ਪੰਜਾਬ ਦੇ ਕਿੰਨੇ ਜਿਹੜੇ ਸਾਬਕਾ ਕੈਬਨਿਟ ਮੰਤਰੀ, ਵਿਧਾਇਕ ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਲੱਗੀ ਹੈ।
ਹੂੰ
ਦੇਖੋ, ਪੋਲੀਟੀਕਲ ਬਦਲੇਖੋਰੀ ਦੀ ਭਾਵਨਾ ਤਾਂ ਹੁੰਦੀ ਹੈ ਜੇ ਤੁਸੀਂ ਰਾਜਸੀ ਵਜ੍ਹਾ ਕਰਕੇ ਕਿਸੇ ਨੂੰ ਅੰਦਰ ਕੀਤਾ ਹੋਵੇ, ਕਿਸੇ ਨੇ ਅੰਦੋਲਨ ਕੀਤਾ ਹੋਵੇ, ਕਿਸੇ ਨੇ ਕਿਸੇ ਦੇ ਹੱਕਾਂ ਦੀ ਲੜਾਈ ਲੜੀ ਹੋਵੇ, ਉਹ ਲੋਕ ਵੀ ਅੰਦਰ ਜਾਂਦੇ ਆ, ਪਰ ਉਹਨਾਂ ਤੇ ਇਸ ਤਰ੍ਹਾਂ ਦੇ ਐਲੀਗੇਸ਼ਨ ਨਹੀਂ ਲੱਗਦੇ ਕਿ ਭ੍ਰਿਸ਼ਟਾਚਾਰ ਦਾ ਮਾਮਲਾ ਹੈ, ਮਨੀ ਲਾਂਡਰਿੰਗ ਦਾ ਮਾਮਲਾ ਹੈ।
ਹੂੰ ਜੀ। ਬਿਲਕੁਲ। ਹੂੰ ਹੂੰ
ਜੋ ਸਾਧੂ ਸਿੰਘ ਧਰਮਸੋਤ ਵਰਗੇ ਇਦਾਂ ਦੇ ਮਾਮਲਿਆਂ 'ਚ ਅੰਦਰ ਜਾਂਦੇ ਆ ਤਾਂ ਇੱਕ ਤਰ੍ਹਾਂ ਦਾ ਪੋਲੀਟੀਕਲ ਸਿਸਟਮ ਦੇ ਭਰੋਸੇਯੋਗਤਾ ਉੱਠਦੀ ਹੈ।
ਜੀ।
ਜਦੋਂ ਆਪਾਂ ਕਹਿੰਦੇ ਹਾਂ ਕਿ ਲੋਕਾਂ ਦਾ ਰਾਜਸੀ ਸਿਸਟਮ ਤੇ ਭਰੋਸਾ ਰਿਹਾ ਨਹੀਂ, ਉਹਦੀ ਇੱਕ ਵਜ੍ਹਾ ਇਹ ਵੀ ਹੈ ਜਦੋਂ ਇਦਾਂ ਦੇ ਸਵਾਲ ਸਾਹਮਣੇ ਆਉਂਦੇ ਆ ਕਿ ਮੰਤਰੀਆਂ ਦੇ ਉੱਤੇ, ਸਾਬਕਾ ਮੰਤਰੀਆਂ ਦੇ ਉੱਤੇ ਇਦਾਂ ਦੇ ਐਲੀਗੇਸ਼ਨ ਲੱਗਣ, ਦੇਖੋ, ਜੰਗਲਾਤ ਕੀ ਹੈ?
ਜੀ। ਹੂੰ ਜੀ
ਜੰਗਲਾਤ ਹੈ ਕਿਹਾ ਜਾਂਦਾ ਕਿ ਕੁਦਰਤ ਦਾ ਬਹੁਤ ਵੱਡਾ ਇੱਕ ਦੇਣ ਹੈਗੀ ਹੈ ਐਨਵਾਇਰਮੈਂਟ, ਮਾਨਵਤਾ ਦੇ ਲਈ।
ਬਿਲਕੁਲ।
ਉਹਦੀ ਆਕਸੀਜਨ ਦੀ ਗੱਲ, ਹਰਿਆਵਲ ਦੀ ਗੱਲ, ਆਪਣੀ ਛਾਵਾਂ ਦੀ ਗੱਲ, ਬਾਰਿਸ਼ਾਂ ਦੀ ਗੱਲ, ਬਹੁਤ ਕੁਝ ਜਿਹੜਾ ਜੰਗਲਾਤ ਦੇ ਨਾਲ ਜੁੜਿਆ ਹੋਇਆ।
ਹੂੰ ਬਿਲਕੁਲ।
ਤੇ ਉਸ ਜੰਗਲਾਤ ਦੀ ਤਾਂ ਸਾਂਭ ਸੰਭਾਲ ਦੇ ਲਈ ਲੋਕ ਪੌਦੇ ਲਾਉਂਦੇ ਆ, ਨਿੱਕੇ ਨਿੱਕੇ ਪੌਦੇ ਲਾਉਂਦੇ ਆ, ਫਿਰ ਕਿਤੇ ਜਾ ਕੇ ਸਾਲਾਂ ਬਾਅਦ ਵੱਡੇ ਹੁੰਦੇ ਆ, ਦਰਖਤ ਬਣਦੇ ਆ।
ਬਿਲਕੁਲ।
ਤੇ ਉਹਨਾਂ ਦਰਖਤਾਂ ਨੂੰ ਇਸ ਤਰ੍ਹਾਂ ਜਿਹੜਾ ਕੱਟੇ ਜਾਣਾ ਜਾਂ ਦਰਖਤਾਂ ਦੇ ਉੱਤੇ ਵੱਡੀ ਪੱਧਰ ਤੇ ਗੜਬੜ ਕਰਨੀ ਜਿਹੜੀ ਹੈਗੀ ਆ, ਫਿਰ ਉਹ ਜਾਂਚ ਪੜਤਾਲ ਤਾਂ ਸੱਚ ਦਾ ਸਾਹਮਣੇ ਆਉਂਦਾ ਹੀ ਨਾ, ਕਿਸੇ ਨਾ ਕਿਸੇ ਦਿਨ ਸੱਚਾਈ ਸਾਹਮਣੇ ਆਉਂਦੀ ਹੈ।
ਹੂੰ
ਮੈਨੂੰ ਉਹ ਦਿਨ ਵੀ ਉਹ ਗੱਲ ਚੇਤੇ ਆਉਂਦੀ ਹੈ, ਰਾਜਸਥਾਨ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਭਾਈਚਾਰਾ ਹੋਇਆ, ਜਦੋਂ ਜੰਗਲਾਤ ਕੱਟੇ ਜਾ ਰਹੇ ਸੀ ਤਾਂ ਉਹ ਲੋਕ ਜਾ ਕੇ ਦਰਖਤਾਂ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਬੰਨ੍ਹ ਲਿਆ ਕਿ ਪਹਿਲਾਂ ਸਾਨੂੰ ਕੱਟੋ, ਫਿਰ ਦਰਖਤਾਂ ਨੂੰ ਕੱਟੋ।
ਬਿਲਕੁਲ। ਹੂੰ ਜੀ ਬਿਲਕੁਲ। ਹੂੰ
ਇੱਕ ਬਹੁਤ ਵੱਡਾ ਅੰਦੋਲਨ ਚੱਲਿਆ ਇਸ ਗੱਲ ਨੂੰ ਲੈ ਕੇ ਕਿ ਦਰਖਤਾਂ ਨੂੰ ਬਚਾਉਣ ਦੇ ਲਈ।
ਚਿਪਕੂ ਅੰਦੋਲਨ ਸੀ, ਬਿਲਕੁਲ। ਹੂੰ
ਉਹ ਭਾਈਚਾਰੇ ਨੂੰ ਅੱਜ ਵੀ ਇਸ ਨਾਲ ਯਾਦ ਨਾਲ ਚੇਤੇ ਕੀਤਾ ਜਾਂਦਾ ਕਿ ਕਿਸ ਕਦਰ ਉਹਨਾਂ ਨੇ ਆਪਣੇ ਜਾਨਾਂ ਦੀ ਆਹੂਤੀ ਦੇਣ ਦੀ ਗੱਲ ਵੀ ਕੀਤੀ ਕਿ ਦਰਖਤ ਨਹੀਂ ਕੱਟੇ ਜਾਣੇ ਚਾਹੀਦੇ।
ਜੀ ਬਿਲਕੁਲ। ਹੂੰ
ਇੱਕ ਮੰਤਰੀ ਤੇ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗ ਜਾਣ ਕਿ ਉਸਨੇ ਦਰਖਤ ਕਟਵਾਏ ਹੈ, ਜੰਗਲਾਤ ਮਹਿਕਮਾ ਖਾ ਗਏ ਹੈ ਔਰ ਮਨੀ ਲਾਂਡਰਿੰਗ ਦਾ ਕੇਸ ਹੈ, ਇਸ ਤੋਂ ਵੱਡੀ ਸ਼ਰਮਨਾਕ ਕੀ ਗੱਲ ਹੋ ਸਕਦੀ ਹੈ?
ਜੀ ਹੂੰ
ਸਥਿਤੀ ਹਾਲਾਂਕਿ ਹੋਰ ਆਉਣ ਵਾਲੇ ਦਿਨਾਂ 'ਚ ਸਪਸ਼ਟ ਹੋਏਗੀ, ਪਰ ਇਹ ਹੈ ਕਿ ਸਾਧੂ ਸਿੰਘ ਧਰਮਸੋਤ ਤੇ ਵਾਕਈ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਪੋਲੀਟੀਕਲ ਤੌਰ ਤੇ ਵੀ ਤੇ ਸਮਾਜਿਕ ਤੌਰ ਤੇ ਵੀ ਤੇ ਪ੍ਰਸ਼ਾਸਕੀ ਤੌਰ ਤੇ ਵੀ ਵਧਦੀਆਂ ਨਜ਼ਰ ਆ ਰਹੀਆਂ, ਜੋ ਸਥਿਤੀ ਇਸ ਵੇਲੇ ਬਣੀ ਵੀ ਹੈ।
ਜੀ ਹੂੰ ਜੀ ਹੂੰ ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਕੇਂਦਰ ਸਰਕਾਰ ਦੀ ਤੁਸੀਂ ਗੱਲਬਾਤ ਕਰ ਰਹੇ ਸੀ ਤਾਂ ਕੇਂਦਰ ਸਰਕਾਰ ਦੇ ਵੱਲੋਂ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਨੂੰ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਉਹ ਲੈ ਕੇ ਆਂਦੇ ਗਏ ਸੀ, ਉਹਨਾਂ ਨੂੰ ਰੱਦ ਕਰਵਾਉਣ ਦੇ ਲਈ ਕਿਸਾਨਾਂ ਦੇ ਵੱਲੋਂ ਲਗਾਤਾਰ ਦਿੱਲੀ ਦੇ ਬਾਰਡਰਾਂ ਤੇ ਸੰਘਰਸ਼ ਲੜਿਆ ਗਿਆ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਕੇਂਦਰ ਸਰਕਾਰ ਦੇ ਖਿਲਾਫ ਹੁਣ ਵੀ ਕਿਸਾਨ ਜਥੇਬੰਦੀਆਂ ਮੁੜ ਇਕੱਠੀਆਂ ਹੋ ਗਈਆਂ ਨੇ, ਕਿਉਂਕਿ ਪਹਿਲਾਂ ਵੀ ਉਹ ਸਮੁੱਚੇ ਦੇਸ਼ ਨੂੰ, ਪੰਜਾਬ ਨੂੰ ਹਿੱਤ ਦੇ ਵਿੱਚ ਰੱਖ ਕੇ, ਧਿਆਨ ਵਿੱਚ ਰੱਖਦੇ ਇਕੱਠੇ ਹੋਏ ਸੀ, ਕਾਲੇ ਕਾਨੂੰਨ ਉਹਨਾਂ ਨੇ ਰੱਦ ਕਰਵਾਏ ਸੀ ਤੇ ਹੁਣ ਮੁੜ ਤੋਂ ਪੰਜਾਬ ਦੇ ਮੁੱਦਿਆਂ ਨੂੰ ਮੁੱਖ ਰੱਖਦਿਆਂ ਉਹ ਇਕੱਠੇ ਹੋ ਗਏ ਨੇ।
ਜੀ।
ਕਿਸਾਨ ਰਾਜੇਵਾਲ ਧੜੇ ਦੇ ਨਾਲ ਪੰਜ ਕਿਸਾਨ ਜਥੇਬੰਦੀਆਂ ਕਹਿੰਦੇ ਸ਼ਾਮਲ ਹੋ ਗਈਆਂ ਨੇ ਮੁੜ ਤੋਂ।
ਹੂੰ ਜਦੋਂ ਆਪਾਂ ਸਾਰੇ ਜਾਣਦੇ ਆ, ਜਦੋਂ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਅੰਦੋਲਨ ਹੋਇਆ ਵੱਡੀ ਪੱਧਰ ਤੇ, ਕਿਸ ਪੱਧਰ ਤੇ ਜਿਹੜਾ ਉਹ ਮੂਵਮੈਂਟ ਬਣੀ, ਅੰਦੋਲਨ ਦਾ ਨਾਂ ਦੁਨੀਆ ਭਰ ਚ ਗਿਆ, ਤਾਂ ਉਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਸੀਗੀਆਂ।
ਜੀ ਹੂੰ ਬਿਲਕੁਲ।
ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹਨਾਂ ਤਿੰਨ ਖੇਤੀ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰਦੇ ਹਾਂ, ਜ਼ਿਕਰ ਕਰਦੇ ਹਾਂ, ਉਹ ਕਿਹਾ ਗਿਆ ਸੀਗਾ ਕਿ ਕਿਸਾਨਾਂ ਦੇ ਹਿੱਤ ਵਿੱਚ ਹੈ, ਇਹ ਵਾਪਸ ਨਹੀਂ ਹੋਣਗੇ।
ਜੀ ਹੂੰ ਹੂੰ
ਇਸ ਦੇ ਬਾਵਜੂਦ ਜਿਹੜਾ ਹੈਗਾ ਲੰਬਾ ਅੰਦੋਲਨ ਚੱਲਿਆ, ਕਿਸਾਨਾਂ 'ਚ ਏਕਤਾ ਸੀ।
ਜੀ
ਕੇਵਲ ਕਿਸਾਨਾਂ 'ਚ ਹੀ ਨਹੀਂ ਸੀ ਏਕਤਾ, ਮੈਂ ਸਮਝਦਾ ਕਿ ਸਮਾਜਿਕ ਤੌਰ ਤੇ ਵੱਖ-ਵੱਖ ਵਰਗਾਂ ਦੇ ਲੋਕ, ਚਾਹੇ ਮੁਲਾਜ਼ਮ ਹੈ, ਚਾਹੇ ਵਿਦਿਆਰਥੀ ਹੈ, ਚਾਹੇ ਸਮਾਜਿਕ ਕਾਰਕੁਨ ਹੈ, ਇੱਕ ਤਰ੍ਹਾਂ ਦਾ ਇੱਕ ਮੁਹਿੰਮ ਬਣ ਗਈ ਬਹੁਤ ਵੱਡੀ ਪੱਧਰ ਦੀ, ਦਾ ਕੌਮਾਂਤਰੀ ਪੱਧਰ ਤੇ ਨਾਂ ਗਿਆ।
ਬਿਲਕੁਲ। ਹੂੰ ਹੂੰ ਜੀ
ਜਦੋਂ ਆਪਾਂ ਦੇਖਦੇ ਸੀ ਕਿਸ ਪੱਧਰ ਤੇ ਉੱਥੇ ਕਾਫਲਿਆਂ ਦੇ ਕਾਫਲੇ ਜਿਹੜੇ ਹੈਗੇ ਜਾ ਰਹੇ ਲੋਕ, ਜਿਹੜੇ ਫਿਜ਼ੀਕਲ ਤੌਰ ਤੇ ਆਪਣੇ ਆਪ ਨੂੰ ਜਾਣ ਦੇ ਸਮਰੱਥ ਨਹੀਂ ਸੀ ਮੰਨਦੇ, ਉਹ ਵੀ ਉੱਥੇ ਜਾਂਦੇ ਸੀ।
ਹੂੰ ਬਿਲਕੁਲ। ਹੂੰ
ਇੱਕ ਤਰ੍ਹਾਂ ਦਾ ਐਂ ਲੱਗਦਾ ਸੀ ਜਿਵੇਂ ਤੀਰਥ ਆ ਉਹ, ਕਿ ਉੱਥੇ ਜਿਹੜਾ ਬੰਦਾ ਨਹੀਂ ਜਾਏਗਾ ਤਾਂ ਉਹਦੀ ਹਾਜ਼ਰੀ ਨਹੀਂ ਲੱਗੇਗੀ।
ਜੀ ਹੂੰ ਹੂੰ
ਇਸ ਤਰ੍ਹਾਂ ਦਾ ਅੰਦੋਲਨ ਸ਼ਾਇਦ ਦੁਨੀਆ ਭਰ 'ਚ ਪਹਿਲੀ ਵਾਰੀ ਇੱਦਾਂ ਦਾ ਅੰਦੋਲਨ ਬਣਿਆ ਜਿਹਦਾ ਨਾਮ ਬਣਿਆ ਇੱਕ, ਉਹ ਤਿੰਨੇ ਖੇਤੀ ਕਾਨੂੰਨ ਰੱਦ ਵੀ ਹੋਏ।
ਹੂੰ ਜੀ
ਪਰ ਬਦਕਿਸਮਤੀ ਇਹ ਹੈ ਕਿ ਜਦੋਂ ਹੀ ਅੰਦੋਲਨ ਤੋਂ ਵਾਪਸ ਆਏ ਕਿਸਾਨ ਤਾਂ ਇਹਨਾਂ ਦੀਆਂ ਜਥੇਬੰਦੀਆਂ 'ਚ ਪਾਟੋ ਧਾੜ ਹੋ ਗਈ।
ਹੂੰ ਬਿਲਕੁਲ।
ਕਈਆਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਲੜਾਂਗੇ, ਉਹ ਇਲੈਕਸ਼ਨ ਦੇ ਰਾਹ ਤੇ ਪੈ ਗਏ।
ਜੀ।
ਦੂਜਿਆਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਦਾ ਵਿਰੋਧ ਕਰਦੇ ਹਾਂ, ਦੂਜੇ ਪਾਸੇ ਚਲੇ ਗਏ।
ਹੂੰ
ਇਸ ਤਰ੍ਹਾਂ ਦੇ ਕਈ ਵਖਰੇਵੇਂ, ਕਈ ਜਥੇਬੰਦੀਆਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਆਪਣੇ ਤੌਰ ਤਰੀਕੇ ਨਾਲ ਬਣੀਆਂ, ਪਰ ਹੁਣ ਇਲੈਕਸ਼ਨ ਦੇ ਦੌਰ ਚੋਂ ਵੀ ਨਿਕਲ ਗਿਆ ਸਾਰੇ।
ਹੂੰ ਬਿਲਕੁਲ।
ਦੇਖ ਲਿਆ ਕਿ ਵੀ ਇਲੈਕਸ਼ਨ ਜਿਹੜੇ ਪੋਲੀਟੀਕਲ ਪਾਰਟੀਆਂ ਵਾਲਾ ਜਿਹੜਾ ਕੰਮ ਹੈ, ਇਹ ਕਿਸਾਨਾਂ ਦੇ ਵੱਸ ਦੀ ਗੱਲ ਨਹੀਂ ਹੈ।
ਹੂੰ
ਕਿਸਾਨ ਜਿਹੜੇ ਹੈਗੇ ਆ, ਨੇਤਾ ਬਣਨਾ ਉਹਨਾਂ ਲਈ ਬਹੁਤ ਔਖਾ ਹੈ, ਤੁਸੀਂ ਤਾਂ ਕਿਸਾਨਾਂ ਦੀ ਲੜਾਈ ਹੀ ਲੜ ਸਕਦੇ ਹੋ।
ਹੂੰ ਬਿਲਕੁਲ।
ਸੋ ਤਜਰਬੇ ਤੋਂ ਬਾਅਦ ਜਿਹੜਾ ਫਿਰ ਦੁਬਾਰਾ ਕਿਸਾਨ ਜਥੇਬੰਦੀਆਂ ਨੇ ਹੁਣ ਉੱਭਰਨਾ ਸ਼ੁਰੂ ਕੀਤਾ। ਆਪਾਂ ਜਾਣਦੇ ਹਾਂ ਪਿਛਲੇ ਦਿਨਾਂ 'ਚ ਅਠਾਰਾਂ ਕਿਸਾਨ ਜਥੇਬੰਦੀਆਂ ਨੇ ਇੱਕ ਅੰਦੋਲਨ ਦੀ ਰੂਪਰੇਖਾ ਕੀਤੀ ਹੈ ਕਿ ਫਰਵਰੀ ਮਹੀਨੇ ਜਾ ਕੇ ਉਹ ਦਿੱਲੀ ਦੀਆਂ ਬਰੂਹਾਂ ਤੇ ਜਿਹੜਾ ਹੈਗਾ ਇਸ ਕਿਸਾਨਾਂ ਦੇ ਹਿੱਤਾਂ ਦੇ ਲਈ ਆਪਣਾ ਅਲਖ ਜਗਾਉਣਗੇ, ਅੰਦੋਲਨ ਜਿਹੜਾ ਸ਼ੁਰੂ ਕਰ ਰਹੇ, ਤਿਆਰੀਆਂ ਕਰ ਰਹੇ ਆ।
ਹੂੰ ਬਿਲਕੁਲ। ਹੂੰ ਜੀ ਹੂੰ
ਇਸ ਤੋਂ ਪਹਿਲਾਂ ਚੰਡੀਗੜ੍ਹ 'ਚ ਉਹਨਾਂ ਨੇ ਬੁੱਧੀਜੀਵੀਆਂ ਨਾਲ ਮੀਟਿੰਗ ਕਰਕੇ ਜਿਹੜਾ ਹੈਗਾ ਉਹਨਾਂ ਦੇ ਵਿਚਾਰ ਲਏ ਕਿ ਕਿਸ ਕਦਰ ਲੜਿਆ ਜਾ ਸਕਦਾ।
ਜੀ। ਹੂੰ ਜੀ।
ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹਦੇ 'ਚ ਘੱਟੋ ਘੱਟ ਸੈਂਤੀ ਅਠੱਤੀ ਕਿਸਾਨ ਜਥੇਬੰਦੀਆਂ ਦੁਬਾਰਾ ਇਕੱਠੀਆਂ ਹੋ ਗਈਆਂ, ਜਿਹਦੀ ਘੱਟੋ ਘੱਟ ਪੰਜ ਕਿਸਾਨ ਜਥੇਬੰਦੀਆਂ ਬਲਵੀਰ ਸਿੰਘ ਰਾਜੇਵਾਲ ਤੇ ਉਹਨਾਂ ਨਾਲ ਜਿਹੜੀਆਂ ਉਹਨਾਂ ਦੀਆਂ ਹਮਾਇਤੀ ਜਥੇਬੰਦੀਆਂ ਸੀ, ਉਹ ਇੱਕ ਥਾਂ ਦੇ ਉੱਤੇ ਆ ਗਈਆਂ।
ਹੂੰ ਜੀ। ਹੂੰ
ਪਹਿਲਾਂ ਇਹਨਾਂ ਬਾਰੇ ਕਿਹਾ ਜਾਂਦਾ ਸੀ ਕਿ ਇਹਨਾਂ ਨੇ ਇਲੈਕਸ਼ਨ ਲੜੀ ਹੈ, ਇਸ ਕਰਕੇ ਇਹਨਾਂ ਨੂੰ ਨਾਲ ਨਹੀਂ ਲਿਆ ਜਾ ਸਕਦਾ।
ਜੀ। ਹੂੰ
ਪਰ ਹੁਣ ਜਦੋਂ ਇਹਨਾਂ ਦੀ ਜਲੰਧਰ ਦੇ ਵਿੱਚ ਮੀਟਿੰਗ ਹੋਈ ਹੈ, ਉਸ ਮੀਟਿੰਗ 'ਚ ਇਸ ਗੱਲ ਤੇ ਸਹਿਮਤੀ ਹੋਈ ਹੈ, ਸਾਰੀਆਂ ਕਿਸਾਨ ਜਥੇਬੰਦੀਆਂ ਨੇ ਸਹਿਮਤੀ ਦਾ ਪ੍ਰਗਟਾਵਾ ਕੀਤਾ ਕਿ ਅਸੀਂ ਜਿਹੜਾ ਹੈਗਾ ਅੱਗੇ ਨੂੰ ਇਸ ਤਰ੍ਹਾਂ ਦੀ ਪੋਲੀਟੀਕਲ ਇਲੈਕਸ਼ਨ ਵਗੈਰਾ ਨਹੀਂ ਲੜਾਂਗੇ, ਕਿਸਾਨ ਹਿੱਤਾਂ ਦੇ ਲਈ ਲੜਾਈ ਲੜਾਂਗੇ।
ਜੀ। ਹੂੰ ਜੀ। ਹੂੰ
ਸੋ ਉਸ ਤੋਂ ਬਾਅਦ ਜਿਹੜਾ ਹੁਣ ਇੱਕ ਏਕਾ ਉੱਭਰ ਕੇ ਸਾਹਮਣੇ ਆਇਆ, ਸੈਂਤੀ ਜਥੇਬੰਦੀਆਂ ਆਪਣੇ ਆਪ 'ਚ ਬਹੁਤ ਵੱਡਾ ਇੱਕ ਧਿਰ ਬਣਦੀ ਹੈ ਕਿਸਾਨ ਅੰਦੋਲਨ ਦੇ ਲਈ।
ਜੀ। ਹੂੰ
ਅਗਲੇ ਦਿਨਾਂ ਤੇ ਜੋ ਇਹ ਵੀ ਕਹਿ ਰਹੇ ਕਿ ਛੱਬੀ ਜਨਵਰੀ ਨੂੰ ਜਿਹੜਾ ਹੈਗਾ ਟਰੈਕਟਰ ਮਾਰਚ, ਆਪਾਂ ਜਾਣਦੇ ਹਾਂ ਕਿ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਜਦੋਂ ਅੰਦੋਲਨ ਸੀ ਉਦੋਂ ਵੀ ਹੋਇਆ ਸੀ। ਇਹ ਜਥੇਬੰਦੀਆਂ ਹੁਣ ਵੀ ਰੂਪਰੇਖਾ ਤਿਆਰ ਕਰ ਰਹੀਆਂ ਕਿ ਛੱਬੀ ਜਨਵਰੀ ਵਾਲੇ ਦਿਨ ਜਿਹੜੀ ਸੀ ਟਰੈਕਟਰ ਮਾਰਚ ਦਾ ਪ੍ਰੋਗਰਾਮ ਉਲੀਕ ਲਈਆਂ।
ਹੂੰ ਜੀ।
ਬਾਕੀ ਜਥੇਬੰਦੀਆਂ ਵੀ ਆਪਣੇ ਤੌਰ ਤੇ ਲੱਗੀਆਂ। ਅਜੇ ਵੀ ਮੈਂ ਸਮਝਦਾ ਕਿ ਕਿਸੇ ਪੱਧਰ ਤੇ ਅਜੇ ਗੈਪ ਇਹਨਾਂ ਜਥੇਬੰਦੀਆਂ 'ਚ ਹੈਗਾ।
ਜੀ।
ਅਜੇ ਅਠਾਰਾਂ ਜਥੇਬੰਦੀਆਂ ਅਲੱਗ ਹੈ, ਛੱਤੀ ਸੈਂਤੀ ਜਥੇਬੰਦੀਆਂ ਜਿਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ ਉਹ ਅਲੱਗ ਹੈ, ਹੋਰ ਵੀ ਇੱਕ ਦੋ ਜਿਹੜੇ ਗਰੁੱਪ ਹੈਗੇ ਆਪਣੇ ਤੌਰ ਤੇ ਜਿਹੜੇ ਆਪਣੇ ਆਪਣੇ ਤੌਰ ਤੇ ਕੰਮ ਕਰ ਰਹੇ ਆ।
ਹੂੰ ਜੀ।
ਜੇ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆਉਣਗੀਆਂ, ਜਿਹੜੇ ਕਿ ਕਿਸਾਨ ਚਾਹੁੰਦੇ ਆ, ਪੰਜਾਬ ਚਾਹੁੰਦਾ, ਦੇਸ਼ ਦੇ ਲੋਕ ਚਾਹੁੰਦੇ ਆ, ਕਿਉਂਕਿ ਕਿਸਾਨੀ ਇੱਕ ਬਹੁਤ ਹੀ ਵੱਡੇ ਸੰਕਟ ਚੋਂ ਨਿਕਲ ਰਹੀ ਹੈ।
ਹੂੰ ਹੂੰ
ਕਰਜ਼ੇ ਦੀ ਗੱਲ ਕਰ ਲਈ ਆਪਾਂ, ਐਮ ਐਸ ਪੀ ਦੀ ਗੱਲ ਕਰ ਲਈ, ਆਪਾਂ ਜਾਣਦੇ ਹਾਂ ਕਿ ਕੇਂਦਰ ਨੇ ਜਿਹੜੇ ਇਹਨਾਂ ਨਾਲ ਵਾਅਦੇ ਕੀਤੇ ਸੀ ਕਰਜ਼ੇ ਦੇ ਮਾਮਲੇ 'ਚ ਕੋਈ ਕਾਰਵਾਈ ਨਹੀਂ ਹੋਈ। ਜਿਨ੍ਹਾਂ ਕਿਸਾਨਾਂ ਦੇ ਕੇਸ ਬਣੇ ਸੀ ਉਹਨਾਂ ਕਿਸਾਨਾਂ ਦੇ ਕੇਸ ਜਿਹੜੇ ਅਜੇ ਤੱਕ ਵਾਪਸ ਨਹੀਂ ਹੋਏ।
ਹੂੰ
ਲਖੀਮਪੁਰ ਖੀਰੀ ਦੀ ਆਪਾਂ ਗੱਲ ਕਰ ਲਈਏ, ਉਸ ਮਾਮਲੇ 'ਚ ਜਿਹੜੀਆਂ ਕਿਸਾਨਾਂ ਨਾਲ ਜ਼ਿਆਦਤੀਆਂ ਹੋਈਆਂ, ਦਰੜੇ ਗਏ, ਉਹਨਾਂ ਨੂੰ ਕੋਈ ਨਿਆਂ ਤੇ ਇਨਸਾਫ ਨਹੀਂ ਮਿਲਿਆ।
ਹੂੰ ਜੀ।
ਬਹੁਤ ਸਾਰੇ ਮਾਮਲੇ ਜਿਹਨੇ ਇਸ਼ੂ ਨੂੰ ਪੈਂਡਿੰਗ ਪਿਆਂ ਨੂੰ ਤਾਂ ਹੀ ਲੜਾਈ ਲੜੀ ਜਾ ਸਕਦੀ ਹੈ ਜੇ ਕਿਸਾਨਾਂ 'ਚ ਇੱਕ ਮੁੱਠਤਾ ਹੋਏਗੀ, ਇੱਕ ਪਲੇਟਫਾਰਮ ਤੇ ਆਉਣਗੇ।
ਹੂੰ
ਇੱਕ ਇਹ ਰਾਹ ਦਸੇਰਾ ਬਣੀ ਹੈ ਜਥੇਬੰਦੀਆਂ ਹੁਣ ਜਿਹੜੀਆਂ ਪੈਂਤੀ ਸੈਂਤੀ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆਈਆਂ, ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਫਿਰ ਨਵੇਂ ਸਿਰੇ ਤੋਂ ਕਿਸਾਨ ਅੰਦੋਲਨ 'ਚ ਉਭਾਰ ਆਏਗਾ।
ਹੂੰ ਜੀ। ਹੂੰ ਜੀ।
ਕਿਉਂਕਿ ਗੱਲ ਬੜੀ ਸਾਫ਼ ਹੈ, ਕਹਿੰਦੇ ਵੀ ਕਿਸਾਨ ਆਪਣੇ ਲਈ ਕਿਉਂਕਿ ਘੱਟੋ ਘੱਟ ਜਿਹੜੀ ਕੀ ਇੰਨੀ ਕੁ ਆਮਦਨ ਤਾਂ ਉਹਦੀ ਚਾਹੀਦੀ ਹੈ ਕਿ ਆਪਣੀ ਇੱਜ਼ਤ ਦੀ ਜ਼ਿੰਦਗੀ ਜਿਉਂ ਸਕੇ।
ਜੀ।
ਹੁਣ ਬਾਕੀ ਜਿੱਦਾਂ ਸਾਰੇ ਹੋਰ ਸਿਸਟਮ ਹੈਗੇ ਆ, ਮੁਲਾਜ਼ਮ ਹੈ, ਵੱਖ-ਵੱਖ ਜਥੇਬੰਦੀਆਂ ਹੋਰ ਅੰਦੋਲਨ ਕਰਦੀਆਂ, ਕਿਸਾਨਾਂ ਦਾ ਵੀ ਇਹੀ ਮੰਗ ਹੈ ਕਿ ਘੱਟੋ ਘੱਟ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਜਿਹੜੀਆਂ ਪਹਿਲਾਂ ਆਪਾਂ ਅਠਾਰਾਂ ਕਿਸਾਨ ਜਥੇਬੰਦੀਆਂ ਦਾ ਜ਼ਿਕਰ ਕਰਕੇ ਹਟੇ ਹਾਂ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਕਿਸਾਨ ਦੀ ਵੀ ਕੋਈ ਮਿਨੀਮਮ ਪੈਨਸ਼ਨ ਇਦਾਂ ਦਾ ਕੁਝ ਹੋਣਾ ਚਾਹੀਦਾ ਨਾ, ਜੋ ਸੱਠ ਪੈਂਹਠ ਸੱਤਰ ਸਾਲ ਤੱਕ ਕਿਸਾਨ ਇਹ ਕੰਮ ਕਰਦਾ ਹੈ, ਉਸ ਤੋਂ ਬਾਅਦ ਦੇ ਵਿੱਚ ਜਦੋਂ ਕੰਮ ਕਰਨ ਦੀ ਸਮਰੱਥਾ ਨਹੀਂ ਰਹਿੰਦੀ, ਗਰੀਬ ਕਿਸਾਨ ਹੈ ਜਿਨ੍ਹਾਂ ਕੋਲੇ ਬਹੁਤੀ ਪੁੱਜਤ ਨਹੀਂ ਨਹੀਂ ਕੋਈ ਸਿਸਟਮ ਬਣਨਾ ਚਾਹੀਦਾ ਕਿ ਕਿਸਾਨਾਂ ਦੇ ਲਈ ਵੀ ਘੱਟੋ ਘੱਟ ਇੱਕ ਆਮਦਨ ਤੈਅ ਹੋਵੇ।
ਹੂੰ ਜੀ ਹੂੰ ਜੀ ਹੂੰ ਜੀ ਹੂੰ
ਜਿਹੜਾ ਕਿਸਾਨ ਦੇਸ਼ ਦੇ ਲਈ ਕੰਮ ਕਰਦਾ ਹੈ, ਆਪਣੇ ਲੋਕਾਂ ਲਈ ਕੰਮ ਕਰਦਾ ਹੈ, ਅਨਾਜ ਭੰਡਾਰ, ਅਨਾਜ ਦੇਵਤਾ ਦੇ ਤੌਰ ਤੇ ਜਾਣਿਆ ਜਾਂਦਾ ਹੈ, ਤੇ ਉਸ ਦੀ ਇੰਨੀ ਮਾੜੀ ਹਾਲਤ ਕਿਉਂ ਹੈ?
ਹੂੰ ਬਿਲਕੁਲ
ਇਹ ਹਾਲਤ ਸੁਧਾਰ ਤਾਂ ਹੀ ਆ ਸਕਦਾ ਜੇ ਕਿਸਾਨ ਜਥੇਬੰਦੀਆਂ ਇੱਕ ਥਾਂ ਤੇ ਪਲੇਟਫਾਰਮ ਤੇ ਇਕੱਠੀਆਂ ਹੋਣੀਆਂ, ਕਿਉਂਕਿ ਆਰਥਿਕਤਾ ਇੱਕ ਬਹੁਤ ਵੱਡਾ ਆਧਾਰ ਹੈ।
ਹੂੰ
ਜੋ ਜੇ ਆਰਥਿਕਤਾ ਤਕੜੀ ਹੋਈ ਕਿਸਾਨਾਂ ਦੀ ਤਾਂ ਹੀ ਕਿਸਾਨ ਖੁਸ਼ਹਾਲ ਹੋ ਸਕਦੇ ਆ।
ਬਿਲਕੁਲ ਹੂੰ
ਆਰਥਿਕ ਤੌਰ ਤੇ ਕਿਵੇਂ ਤਕੜੇ ਹੋ ਸਕਦੇ ਆ?
ਜੀ
ਜੇ ਇਹ ਆਪ ਇਕੱਠੇ ਹੋ ਕੇ ਲੜਾਈ ਲੜਨਗੇ, ਕੋਈ ਕੋਈ ਇਸ ਮਸਲੇ ਦਾ ਹੱਲ ਹੈ।
ਜੀ
ਜਿੱਦਾਂ ਇਹਨਾਂ ਨੇ ਇਹ ਇੱਕ ਇਹਦਾ ਇੱਕ ਦਾ ਰਾਹ ਦਿਖਾਇਆ, ਬਲਵੀਰ ਸਿੰਘ ਰਾਜੇਵਾਲ, ਪੰਜ ਜਥੇਬੰਦੀਆਂ, ਦੂਜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ।
ਹੂੰ ਹੂੰ
ਜੇ ਅਗਲੇ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦਾ ਇੱਕ ਉੱਭਰਦਾ ਨਜ਼ਰ ਆਏਗਾ ਤਾਂ ਲੱਗਦਾ ਇਹਨਾਂ ਦੇ ਮਸਲੇ ਵੀ ਹੱਲ ਹੋ ਸਕਦੇ ਆ।
ਜੀ ਬਿਲਕੁਲ
ਨਹੀਂ ਤਾਂ ਇਹ ਲੰਬੀ ਲੜਾਈ ਹੈ, ਕਿਸਾਨ ਲੜਦੇ ਆ ਰਹੇ ਆ।
ਹੂੰ
ਜਿਹੜੇ ਸਿਆਣੇ ਆ ਉਹ ਤਾਂ ਇਹ ਵੀ ਕਹਿੰਦੇ ਆ ਕਿ ਕੌਮਾਂਤਰੀ ਪੱਧਰ ਤੇ ਇਕੱਲਾ ਇਹ ਨਹੀਂ ਕਿ ਆਪਣੇ ਦੇਸ਼ 'ਚ ਹੀ ਆਪਾਂ ਦੇਖਦੇ ਹਾਂ ਕਿਸਾਨ ਲੜਾਈ ਲੜ ਰਹੇ ਆ, ਇਹ ਸੰਕਟ ਜੋ ਕੌਮਾਂਤਰੀ ਪੱਧਰ ਤੇ ਹੈ।
ਹੂੰ ਬਿਲਕੁਲ
ਫਰਾਂਸ ਦੀ ਗੱਲ ਕਰ ਲਈਏ, ਪੋਲੈਂਡ ਦੀ ਗੱਲ ਕਰ ਲਈਏ, ਚੈਕੋਸਲੋਵਾਕੀਆ ਦੀ ਗੱਲ ਕਰ ਲਈਏ, ਉਹਨਾਂ ਮੁਲਕਾਂ ਦੇ ਕਿਸਾਨ ਵੀ ਲੜਾਈਆਂ ਲੜ ਰਹੇ, ਪਰ ਉਹਨਾਂ ਮੁਲਕਾਂ ਦੇ ਕਿਸਾਨਾਂ ਨੇ ਕਹਿੰਦੇ ਆ ਆਪਣੇ ਦੇਸ਼ ਦੇ ਕਿਸਾਨਾਂ ਤੋਂ ਸਿੱਖਿਆ ਲਈ ਹੈ।
ਹੂੰ ਜੀ
ਅੱਗੇ ਕਦੇ ਪਹਿਲਾਂ ਇੰਨਾ ਨਹੀਂ ਸੀ ਹੁੰਦਾ ਕਿ ਵੀ ਉਹ ਟਰੈਕਟਰ ਇਕੱਠੇ ਕਰਦੇ ਤੇ ਟਰੈਕਟਰ ਇਕੱਠੇ ਕਰਕੇ ਸੜਕਾਂ ਜਾਮ ਕਰ ਦਿੰਦੇ ਆ।
ਹੂੰ ਬਿਲਕੁਲ
ਹੁਣ ਉਹ ਸੜਕਾਂ ਜਾਮ ਕਰਨ ਲੱਗ ਗਏ ਟਰੈਕਟਰ ਲੈ ਕੇ। ਸਿੱਖਿਆ ਕਿੱਥੋਂ ਲਈ?
ਹੂੰ
ਪੰਜਾਬ ਦੇ ਕਿਸਾਨਾਂ ਤੋਂ, ਇਸ ਦੇਸ਼ ਦੇ ਕਿਸਾਨਾਂ ਤੋਂ। ਸੋ ਜਿਹੜੇ ਕਿਸਾਨ ਕੌਮੀ ਤੇ ਕੌਮਾਂਤਰੀ ਪੱਧਰ ਤੇ ਰਾਹ ਦਸੇਰਾ ਬਣੇ ਆ, ਉਹਨਾਂ ਨੂੰ ਆਪਣਾ ਭਰੋਸਾ ਟੁੱਟਣ ਨਹੀਂ ਦੇਣਾ ਚਾਹੀਦਾ।
ਬਿਲਕੁਲ ਹੂੰ
ਜੇ ਇਕੱਠੇ ਹੋ ਕੇ ਤੁਰਨਗੇ ਤਾਂ ਆਪਣੇ ਦੇਸ਼ ਦੇ ਕਿਸਾਨਾਂ ਲਈ ਤਾਂ ਕੁਝ ਕਰਨਗੇ ਹੀ ਕਰਨਗੇ, ਕੌਮਾਂਤਰੀ ਅੰਦੋਲਨ 'ਚ ਵੀ ਉਹਨਾਂ ਦਾ ਇੱਕ ਨਾਂ ਜਿਹੜਾ ਹਮੇਸ਼ਾ ਲਈ ਬਣਿਆ ਰਹੇਗਾ।
ਬਿਲਕੁਲ ਹੂੰ ਜੀ ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਤੁਹਾਨੂੰ ਯਾਦ ਹੋਣਾ ਜਦੋਂ ਕਿਸਾਨ ਇਹਨਾਂ ਖੇਤੀ ਕਾਨੂੰਨਾਂ ਦਾ ਵਿਰੋਧ ਕਰ ਰਹੇ ਸੀ ਤਾਂ ਉਦੋਂ ਅਕਾਲੀ ਦਲ ਬਾਦਲ ਦੇ ਵੱਲੋਂ ਕਿਸਾਨਾਂ ਦੇ ਹਿੱਤ ਦੇ ਵਿੱਚ ਫੈਸਲਾ ਲਿਆ ਗਿਆ ਸੀ, ਕਹਿੰਦੇ ਕਿ ਅਸੀਂ ਆਪਣੇ ਕਿਸਾਨਾਂ ਦੇ ਨਾਲ ਖੜੇ ਹਾਂ, ਤਾਂ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕੇਂਦਰੀ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ।
ਜੀ ਹੂੰ
ਤਾਂ ਉਸ ਵੇਲੇ ਲਗਾਤਾਰ ਅਕਾਲੀ ਦਲ ਤੇ ਕੇਂਦਰ ਦੇ ਵਿਚਕਾਰ ਲਗਾਤਾਰ ਟਕਰਾਅ ਦੀ ਸਥਿਤੀ ਵੀ ਬਣਦੀ ਵੇਖ ਰਹੇ ਸੀ। ਤੇ ਜਦੋਂ ਬਾਈ ਦੀਆਂ ਚੋਣਾਂ ਆਉਂਦੀਆਂ ਨੇ ਉਦੋਂ ਅਕਾਲੀ ਦਲ ਦਾ ਬਸਪਾ ਦੇ ਨਾਲ ਗੱਠਜੋੜ ਹੋ ਜਾਂਦਾ ਹੈ, ਇਹ ਮਿਲ ਕੇ ਚੋਣਾਂ ਲੜਦੇ ਨੇ। ਤਾਂ ਹੁਣ ਚੌਵੀ ਦੀਆਂ ਚੋਣਾਂ ਆ ਰਹੀਆਂ ਨੇ, ਤਾਂ ਉਸ ਨੂੰ ਵੇਖਦਿਆਂ ਹੁਣ ਮਾਇਆਵਤੀ ਸੁਪਰੀਮੋ ਦੇ ਵੱਲੋਂ, ਜੋ ਬਸਪਾ ਸੁਪਰੀਮੋ ਆ ਮਾਇਆਵਤੀ ਵੱਲੋਂ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਸ ਤੋਂ ਬਾਅਦ ਇਹ ਚਰਚਾ ਛਿੜ ਗਈ ਕਿ ਬਸਪਾ ਇਕੱਲਿਆਂ ਹੀ ਚੋਣਾਂ ਲੜੇਗੀ, ਅਕਾਲੀ ਦਲ ਦੇ ਨਾਲੋਂ ਜੋ ਗੱਠਜੋੜ ਸੀ ਉਹ ਟੁੱਟ ਗਿਆ।
ਜੀ
ਹਾਲਾਂਕਿ ਸਪਸ਼ਟ ਸਥਿਤੀ ਅਜੇ ਵੀ ਨਹੀਂ ਜਾਪ ਰਹੀ। ਤੇ ਦੂਜੇ ਪਾਸੇ ਚਰਚਾ ਇਹ ਵੀ ਛਿੜੀ ਹੋਈ ਹੈ ਕਿ ਜੇਕਰ ਬਸਪਾ ਦਾ ਇਹਦੇ ਨਾਲੋਂ ਅਕਾਲੀ ਦਲ ਦੇ ਨਾਲੋਂ ਗੱਠਜੋੜ ਟੁੱਟ ਜਾਂਦਾ ਤਾਂ ਅਕਾਲੀ ਦਲ ਦੇ ਲਈ ਆਪਾਂ ਕਹਿ ਦਈਏ ਕਿ ਗੱਠਜੋੜ ਬੀਜੇਪੀ ਦੇ ਨਾਲ ਕਰਨ ਦਾ ਰਾਹ ਵੀ ਖੁੱਲ ਜਾਂਦਾ ਹੈ।
ਜਦੋਂ ਪੋਲੀਟੀਕਲ ਤੌਰ ਤੇ ਵੱਡਾ ਸਵਾਲ ਇਸ ਮੁੱਦੇ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਸਮਝਦਾ ਕਿ ਕੌਮੀ ਪੱਧਰ ਦਾ ਸਵਾਲ ਹੈ।
ਹੂੰ
ਜਦੋਂ ਆਪਾਂ ਮਾਇਆਵਤੀ ਦੀ ਗੱਲ ਕਰਦੇ ਹਾਂ, ਮਾਇਆਵਤੀ ਨੇ ਬਿਲਕੁਲ ਸਪਸ਼ਟ ਤੌਰ ਤੇ ਐਲਾਨ ਕੀਤਾ ਹੈ ਕਿ ਚਾਹੇ ਇੰਡੀਆ ਗੱਠਜੋੜ ਹੈ, ਚਾਹੇ ਭਾਜਪਾ ਤੇ ਮਹਿਤੀ ਉਹਨਾਂ ਦਾ ਗੱਠਜੋੜ ਹੈ, ਕਹਿੰਦੇ ਨਾ ਅਸੀਂ ਇੰਡੀਆ ਸ਼ਾਮਲ ਹੋਵਾਂਗੇ ਨਾ ਭਾਜਪਾ ਸ਼ਾਮਲ ਹੋਵਾਂਗੇ।
ਜੀ
ਇਹ ਸ਼ਬਦ ਵਰਤੇ ਕਿ ਅਸੀਂ ਕਿਸੇ ਵੀ ਗੱਠਜੋੜ 'ਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਿਸੇ ਨਾਲ ਜੁਆਇਨ ਨਹੀਂ ਕਰਾਂਗੇ।
ਹੂੰ ਜੀ।
ਹੁਣ ਉਹਨੇ ਇੱਕ ਤਾਂ ਦੇਖਿਆ ਜਾ ਰਿਹਾ ਕਿ ਕੌਮਾਂਤਰੀ ਨਜ਼ਰੀਏ ਤੋਂ, ਕੌਮੀ ਨਜ਼ਰੀਏ ਤੋਂ ਉਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ ਕਿਸੇ ਗੱਠਜੋੜ 'ਚ ਨਹੀਂ ਆਵਾਂਗੇ, ਪਰ ਪੰਜਾਬ ਦੇ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਨਾਂ ਦਾ ਪਹਿਲਾਂ ਅਕਾਲੀ ਦਲ ਦੇ ਨਾਲ ਗੱਠਜੋੜ ਹੈ।
ਹੂੰ ਜੀ।
ਹੁਣ ਇਹ ਵੀ ਵੱਡਾ ਸਵਾਲੀਆ ਨਿਸ਼ਾਨ ਲੱਗ ਗਿਆ ਕਿ ਕੀ ਅਕਾਲੀ ਦਲ ਨਾਲ ਗੱਠਜੋੜ ਰਹੇਗਾ ਕਿ ਨਹੀਂ ਰਹੇਗਾ।
ਹੂੰ
ਇਹ ਬਸਪਾ ਲਈ ਇੰਨੀ ਚਿੰਤਾ ਜਾਂ ਬਿਪਤਾ ਵਾਲੀ ਗੱਲ ਨਹੀਂ ਹੈ ਜਿੰਨੀ ਬਿਪਤਾ ਜਿਹੜੀ ਹੈਗੀ ਆ ਅਕਾਲੀ ਦਲ ਲਈ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਨਾ ਤਾਂ ਭਾਜਪਾ ਦੇ ਨਾਲ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਖੇਤੀ ਅੰਦੋਲਨ ਤੋਂ ਪਹਿਲਾਂ ਉਹ ਭਾਜਪਾ ਦੇ ਨਾਲ ਸੀ, ਭਾਜਪਾ ਨਾਲ ਗੱਠਜੋੜ ਸੀ ਉਹਨਾਂ ਦਾ ਵੀ, ਹਰਸਿਮਰਤ ਬਾਦਲ ਕੇਂਦਰ 'ਚ ਮੰਤਰੀ ਮੰਡਲ ਸੀਗੇ, ਇੱਕ ਚੰਗੀ ਸਾਂਝ ਸੀ, ਪੰਜਾਬ 'ਚ ਲੰਬੇ ਸਮੇਂ ਤੋਂ ਸਾਂਝ ਸੀ, ਇਹਨਾਂ ਨੇ ਇਕੱਠਿਆਂ ਨੇ ਸਰਕਾਰਾਂ ਬਣਾਈਆਂ, ਸਰਕਾਰਾਂ ਹੰਢਾਈਆਂ।
ਹੂੰ ਜੀ ਹੂੰ ਹੂੰ ਜੀ ਹੂੰ ਹੂੰ
ਉਦੋਂ ਬਾਅਦ ਪ੍ਰਸਥਿਤੀਆਂ ਬਦਲੀਆਂ। ਜਦੋਂ ਖੇਤੀ ਅੰਦੋਲਨ ਦੀ ਗੱਲ ਕਰਦੇ ਹਾਂ ਆਪਾਂ, ਉਦੋਂ ਬਾਅਦ 'ਚ ਅਕਾਲੀ ਦਲ ਨੇ ਅਲਵਿਦਾ ਆਖਤੀ ਭਾਜਪਾ ਨੂੰ।
ਹੂੰ ਜੀ।
ਹੁਣ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਦੋਨੇ ਅਲੱਗ-ਅਲੱਗ ਖੇਮਿਆਂ 'ਚ ਖੜ੍ਹੇ ਆ, ਭਾਜਪਾ ਅਲੱਗ ਹੈ ਔਰ ਅਕਾਲੀ ਦਲ ਅਲੱਗ ਹੈ।
ਹੂੰ ਬਿਲਕੁਲ।
ਹੁਣ ਜਿਹੜੀਆਂ ਲੋਕ ਸਭਾ ਦੀਆਂ ਸਥਿਤੀਆਂ, ਇਸ ਤੋਂ ਪਹਿਲਾਂ ਜਦੋਂ ਆਪਾਂ ਪੰਜਾਬ ਦੀ ਗੱਲ ਕਰੀਏ, ਵਿਧਾਨ ਸਭਾ ਲੰਘ ਕੇ ਗਈਆਂ, ਨਾ ਤਾਂ ਉਹਦੇ 'ਚ ਬਹੁਤਾ ਅੱਲੇ ਪੱਲੇ ਕੁਝ ਭਾਜਪਾ ਨੂੰ ਪਿਆ, ਨਾ ਹੀ ਅਕਾਲੀ ਦਲ ਨੂੰ ਪਿਆ।
ਹੂੰ ਜੀ
ਦੋ ਤਿੰਨ ਐਮ ਐਲ ਏ ਜਿਹੜੇ ਅਕਾਲੀ ਦਲ ਦੇ ਆਏ, ਇੱਕ ਅੱਧਾ ਜਿਹੜਾ ਹੈਗਾ ਭਾਜਪਾ ਦਾ ਆਇਆ।
ਹੂੰ
ਸੋ ਇਸ ਤਰ੍ਹਾਂ ਕਿਹਾ ਜਾਂਦਾ ਕਿ ਦੋਨੇ ਤਰ੍ਹਾਂ ਇਸ ਵੇਲੇ ਪੰਜਾਬ 'ਚ ਹਾਸ਼ੀਏ ਤੇ ਬੈਠੀਆਂ, ਭਾਜਪਾ ਵੀ ਆਪਣੀ ਜ਼ਮੀਨ ਤਲਾਸ਼ ਕਰ ਰਹੀ ਹੈ, ਅਕਾਲੀ ਦਲ ਵੀ ਆਪਣੀ ਰਿਵਾਈਵਲ ਚਾਹੁੰਦਾ ਹੈ, ਨਵੇਂ ਤੌਰ ਤੇ ਅੰਦੋਲਨ ਦੀ ਗੱਲ ਕਰ ਰਿਹਾ, ਵੱਖ-ਵੱਖ ਮੁੱਦਿਆਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਿਹਾ, ਸਰਕਾਰ ਦੇ ਖਿਲਾਫ ਬੋਲਦੇ, ਉਹ ਸਾਰੀਆਂ ਗੱਲਾਂ ਹੈਗੀਆਂ।
ਜੀ। ਹੂੰ ਜੀ
ਪਰ ਇਸ ਦੇ ਬਾਵਜੂਦ ਕੀ ਇਹ ਗੱਠਜੋੜ ਹੋ ਪਾਏਗਾ ਅਕਾਲੀ ਦਲ ਤੇ ਭਾਜਪਾ ਦਾ?
ਹੂੰ
ਇਹ ਵੱਡਾ ਸਵਾਲ ਹੈ, ਕਿਉਂਕਿ ਅਜੇ ਤੱਕ ਦੋਨਾਂ ਦੀ ਆਪਸ ਵਿੱਚ ਕਿਤੇ ਸਹਿਮਤੀ ਬਣਦੀ ਨਜ਼ਰ ਨਹੀਂ ਆਈ। ਇਹ ਵੀ ਕਿਹਾ ਜਾ ਰਿਹਾ ਕਿ ਅਕਾਲੀ ਦਲ ਚਾਹੁੰਦਾ ਗੱਠਜੋੜ ਹੋਣਾ ਚਾਹੀਦਾ, ਪਰ ਭਾਜਪਾ ਕਿਉਂਕਿ ਬਹੁਤ ਵੱਡੀ ਧਿਰ ਹੈ, ਹੁਣ ਭਾਜਪਾ ਤਾਂ ਕੌਮੀ ਕੀ ਕੌਮਾਂਤਰੀ ਪੱਧਰ ਦੀ ਪਾਰਟੀ ਬਣੀ ਪਈ ਹੈ, ਦੁਨੀਆ ਭਰ 'ਚ ਨਰਿੰਦਰ ਮੋਦੀ ਦਾ ਨਾਂ ਹੈ ਪ੍ਰਧਾਨ ਮੰਤਰੀ ਦਾ।
ਹੂੰ ਜੀ ਹੂੰ ਜੀ।
ਉਹ ਕਹਿੰਦੇ ਸਾਡੇ ਕੋਲੇ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਐਸਾ ਜਾਦੂ ਹੈ ਕਿਸੇ ਵੀ ਸੂਬੇ 'ਚ ਜਾਏਗਾ ਸਾਨੂੰ ਵੋਟਾਂ ਪੈ ਜਾਣਗੀਆਂ, ਹੋਰ ਕਿਸੇ ਦੀ ਲੋੜ ਹੀ ਨਹੀਂ।
ਹੂੰ ਜੀ।
ਹੁਣ ਅਕਾਲੀ ਦਲ ਵਾਲਿਆਂ ਕੋਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਗਾ ਕੋਈ ਇੱਦਾਂ ਦਾ ਆਗੂ ਨਹੀਂ ਹੈ ਜਿਹੜਾ ਉਹਨਾਂ ਦਾ ਟਾਕਰਾ ਕਰ ਸਕਣ।
ਹੂੰ
ਇਹ ਵੀ ਚਾਹੁੰਦੇ ਆ, ਜਿੱਦਾਂ ਪੰਜਾਬੀ ਦੀ ਕਹਾਵਤ ਹੈ ਨਾ ਵੀ ਲੱਕੜ ਦੇ ਸੰਗ ਲੋਹਾ ਵੀ ਤਰ ਜਾਂਦਾ ਹੈ, ਤੇ ਚਾਹੁੰਦੇ ਵੀ ਜੇ ਭਾਜਪਾ ਨਾਲ ਸਾਡੀ ਸਾਂਝ ਪੈ ਜੇ ਤਾਂ ਪੰਜਾਬ 'ਚ ਸਾਡੀ ਵੀ ਗੱਲ ਬਣ ਸਕਦੀ ਹੈ।
ਹੂੰ ਜੀ
ਬਣੇਗੀ ਕਿ ਨਹੀਂ ਬਣੇਗੀ ਆਉਣ ਵਾਲੇ ਦਿਨ ਦੱਸਣਗੇ ਕਿ ਸਾਂਝ ਪੈਂਦੀ ਹੈ ਕਿ ਨਹੀਂ ਪੈਂਦੀ।
ਹੂੰ
ਪਰ ਜਿਹੜੀ ਸਾਂਝ ਪਹਿਲਾਂ ਪਈ ਸੀ ਬਸਪਾ ਦੇ ਨਾਲ, ਉਹ ਸਾਂਝ ਵੀ ਕਿਤੇ ਧੜਕਦੀ ਨਜ਼ਰ ਆ ਰਹੀ ਹੈ।
ਜੀ
ਪਹਿਲਾਂ ਤਾਂ ਇਹ ਹੈ ਕਿ ਅਕਾਲੀ ਦਲ ਨੇ ਲਗਾਤਾਰ ਇਗਨੋਰ ਕੀਤਾ ਬਸਪਾ ਨੂੰ। ਆਪਾਂ ਪਹਿਲਾਂ ਵੀ ਇਸ ਮਾਮਲੇ ਤੇ ਜ਼ਿਕਰ ਕਰਦੇ ਰਹੇ ਹਾਂ।
ਹੂੰ
ਬਸਪਾ ਵਾਲੇ ਕਹਿੰਦੇ ਵੀ ਸਾਡੇ ਨਾਲ ਮੀਟਿੰਗਾਂ ਕਰਨੀਆਂ ਤਾਂ ਦੂਰ ਦੀ ਗੱਲ ਰਹੀ, ਸਾਡਾ ਤਾਂ ਟੈਲੀਫੋਨ ਕਰਕੇ ਕਦੇ ਇਹਨਾਂ ਨੇ ਹਾਲ ਚਾਲ ਵੀ ਨਹੀਂ ਪੁੱਛਿਆ ਕਿ ਬਸਪਾ ਦੀ ਕੀ ਸਥਿਤੀ ਹੈ।
ਜੀ ਹੂੰ ਜੀ।
ਇਹੋ ਜਿਹੀ ਸਥਿਤੀ ਦੇ ਚੱਲਦਿਆਂ ਬਸਪਾ ਕਹਿੰਦੇ ਵੀ ਸਾਨੂੰ ਇਹਦੇ ਨਾਲ ਸਾਂਝ ਰੱਖਣੀ ਮੁਸ਼ਕਲ ਹੈ। ਹਾਲਾਂਕਿ ਅਕਾਲੀ ਦਲ ਦੀ ਜਦੋਂ ਹੁਣ ਆਪਾਂ ਇਹਨਾਂ ਮੁੱਦਿਆਂ ਤੇ ਗੱਲ ਕਰ ਰਹੇ ਹਾਂ ਤਾਂ ਅਕਾਲੀ ਦਲ ਲਗਾਤਾਰ ਇਸ ਮਾਮਲੇ ਤੇ ਚਿੰਤਤ ਵੀ ਹੈ ਔਰ ਅਕਾਲੀ ਦਲ ਚਾਹੁੰਦਾ ਵੀ ਹੈ ਕਿ ਬਸਪਾ ਨਾਲ ਸਾਂਝ ਬਣੀ ਰਹੇ, ਕਿਉਂਕਿ ਜਿਹੜੀ ਗੱਠਜੋੜ ਦੀ ਰਾਜਨੀਤੀ ਪੰਜਾਬ 'ਚ ਜਿੱਦਾਂ ਨਜ਼ਰ ਆ ਰਹੀ ਹੈ ਗੱਲ, ਆਉਣ ਵਾਲੇ ਦਿਨਾਂ 'ਚ ਜੇ ਅਕਾਲੀ ਦਲ ਤੇ ਬਸਪਾ ਦੀ ਸਾਂਝ ਬਣੀ ਰਹਿੰਦੀ ਤਾਂ ਇੱਕ ਗੱਠਜੋੜ ਹੋਏਗਾ ਇਦਾਂ ਹੀ ਆਪ ਤੇ ਕਾਂਗਰਸ ਦੀ ਜੇ ਸਾਂਝ ਬਣਦੀ ਤਾਂ ਉਹਦੇ ਮੁਕਾਬਲੇ 'ਚ ਕੋਈ ਗੱਠਜੋੜ ਹੋਏਗਾ ਤਾਂ ਮੁਕਾਬਲਾ ਚੰਗਾ ਦਿੱਤਾ ਜਾ ਸਕਦਾ।
ਜੀ।
ਜੇ ਆਪ ਤੇ ਕਾਂਗਰਸ ਇੱਕ ਪਾਸੇ ਇਕੱਠੇ ਹੋ ਜਾਂਦੇ ਹੈ, ਅਕਾਲੀ ਦਲ ਅਲੱਗ ਹੈ, ਬਸਪਾ ਅਲੱਗ ਹੈ, ਭਾਜਪਾ ਅਲੱਗ ਰਹਿੰਦੀ ਹੈ, ਤਾਂ ਇਹਨਾਂ ਨੂੰ ਆਪਣੀਆਂ ਵੋਟਾਂ ਦੀ ਗਿਣਤ ਜਿਹੜੀ ਹੈਗੀ ਆ ਉਹ ਵੀ ਸਾਂਭ ਕੇ ਰੱਖਣੀ ਔਖੀ ਹੋ ਜਾਏਗੀ। ਕੀ ਇਹਨਾਂ 'ਚ ਕੋਈ ਪਾਰਲੀਮੈਂਟ ਸੀਟ ਹਾਸਲ ਕਰ ਸਕਣਗੇ, ਨਹੀਂ ਕਰ ਸਕਣਗੇ, ਇਹ ਤਾਂ ਆਉਣ ਵਾਲੇ ਦਿਨ ਦੱਸਣਗੇ।
ਜੀ।
ਪਰ ਇੱਕ ਗੱਲ ਜ਼ਰੂਰ ਹੈ ਕਿ ਇਸ ਵੇਲੇ ਇਹ ਨਜ਼ਰ ਆ ਰਿਹਾ ਹੈ ਕਿ ਸਭ ਤੋਂ ਜਿਹੜੀਆਂ ਸਾਰੀਆਂ ਪਾਰਟੀਆਂ ਦੀ ਗੱਲ ਕਰ ਲਈਏ ਆਪਾਂ, ਕਾਂਗਰਸ ਦੀ ਗੱਲ ਕਰ ਲਈਏ, ਆਪ ਦੀ ਗੱਲ ਕਰ ਲਈਏ, ਭਾਜਪਾ ਦੀ ਗੱਲ ਕਰ ਲਈਏ, ਬਸਪਾ ਦੀ, ਅਕਾਲੀ ਦਲ ਵਾਹਦ ਇੱਕ ਐਸੀ ਪਾਰਟੀ ਹੈ ਜਿਹੜੀ ਬੀਇੰਗ ਏ ਜਰਨਲਿਸਟ ਮੈਂ ਕਹਿ ਸਕਦਾ ਕਿ ਚੌਰਾਹੇ ਤੇ ਖੜੀ ਨਜ਼ਰ ਆ ਰਹੀ ਹੈ।
ਜੀ।
ਨਾ ਉਹ ਭਾਜਪਾ ਨਾਲ ਹੈ, ਬਸਪਾ ਵਾਲੇ ਸ਼ਾਇਦ ਉਹਨਾਂ ਨਾਲ ਚੱਲਦੇ ਆ ਕਿ ਨਹੀਂ ਚੱਲਦੇ, ਆਉਣ ਵਾਲਾ ਸਮਾਂ ਦੱਸੇਗਾ। ਕਾਂਗਰਸ ਨਾਲ ਉਹ ਨਹੀਂ ਜਾ ਸਕਦੇ, ਆਪ ਨਾਲ ਉਹ ਨਹੀਂ ਜਾ ਸਕਦੇ। ਸੋ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਅਕਾਲੀ ਦਲ ਦਾ ਪੋਲੀਟੀਕਲ ਫਿਊਚਰ ਦੀ ਗੱਲ ਹੈ, ਜਿੱਥੇ ਤੱਕ ਅਗਲੀਆਂ ਪਾਰਲੀਮੈਂਟ ਚੋਣਾਂ ਦੀ ਗੱਲ ਹੈ।
ਜੀ
ਸੋ ਜ਼ਮੀਨ ਤਲਾਸ਼ ਕਰ ਰਿਹਾ ਅਕਾਲੀ ਦਲ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਦ ਬਸਪਾ ਨਾਲ ਗੱਠਜੋੜ ਬਣਿਆ ਰਹੇ, ਜੇ ਜੇ ਬਸਪਾ ਨਾਲ ਗੱਠਜੋੜ ਨਹੀਂ ਬਣਦਾ ਤਾਂ ਭਾਜਪਾ ਨਾਲ ਸਾਡੀ ਸਾਂਝ ਪੈ ਜੇ, ਇਹ ਅਕਾਲੀ ਦਲ ਚਾਹੁੰਦਾ ਹੈ। ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕੀ ਬਣਦਾ ਕੀ ਨਹੀਂ ਬਣਦਾ। ਪਰ ਅਕਾਲੀ ਦਲ ਲਈ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਦੇ ਪ੍ਰਧਾਨ ਹੈ, ਉਹਨਾਂ ਦੀ ਲੀਡਰਸ਼ਿਪ ਲਈ ਵੱਡੀ ਚੁਣੌਤੀ ਹੈ ਕਿ ਤੁਸੀਂ ਕਿਸ ਪਲੇਟਫਾਰਮ ਤੇ ਜਾ ਕੇ ਖੜੇ ਹੁੰਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਸਭ ਜਾਂਦੇ ਜਾਂਦੇ ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਹਾਂ। ਸਵਾਲੀਆ ਨਿਸ਼ਾਨ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਵੀ ਲੱਗਿਆ ਹੋਇਆ ਕਿ ਉਹ ਕੌਮੀ ਝੰਡਾ ਲਹਿਰਾਉਣਗੇ ਜਾਂ ਨਹੀਂ ਲਹਿਰਾਉਣਗੇ, ਕਿਉਂਕਿ ਪਰਿਵਾਰਕ ਝਗੜੇ ਦਾ ਇੱਕ ਮਾਮਲਾ ਹੈ। ਉਸ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਦੋ ਸਾਲ ਦੀ ਸਜ਼ਾ ਵੀ ਸੁਣਾਈ ਗਈ ਸੀ, ਅਦਾਲਤ ਦਾ ਉਹਨਾਂ ਵੱਲੋਂ ਰੋਕ ਕੀਤਾ ਜਾਂਦਾ ਹੈ ਤੇ ਵਿਰੋਧੀ ਪਾਰਟੀ ਦੇ ਵੱਲੋਂ ਲਗਾਤਾਰ ਅਮਨ ਅਰੋੜਾ ਦੇ ਅਹੁਦੇ ਤੋਂ ਬਰਖਾਸਤਗੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਰਾਜਪਾਲ ਦੇ ਵੱਲੋਂ ਵੀ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ ਪੱਤਰ ਲਿਖ ਕੇ ਇਸ ਮਾਮਲੇ 'ਚ।
ਜੋ ਜਿਸ ਮੁੱਦੇ ਦਾ ਤੁਸੀਂ ਗੱਲ ਕਰ ਰਹੇ ਹੋ, ਦੇਖੋ ਕਈ ਵਾਰੀ ਕੁਦਰਤ ਵੱਲੋਂ ਕਿਸ ਤਰ੍ਹਾਂ ਦਾ ਵਰਤਾਰਾ ਵਾਪਰਦਾ। ਅਮਨ ਅਰੋੜਾ ਪਹਿਲਾਂ ਤਾਂ ਇਹ ਸੀਗਾ ਕਿ ਕੈਬਨਿਟ ਮੰਤਰੀ ਨਹੀਂ ਲਿਆ ਗਿਆ ਉਹਨਾਂ ਨੂੰ ਫਿਰ ਉਹਨੂੰ ਕੈਬਨਿਟ ਮੰਤਰੀ ਲਿਆ ਗਿਆ, ਕੈਬਨਿਟ ਮੰਤਰੀ ਬਣ ਗਏ, ਚੰਗੇ ਭਲੇ ਕੈਬਨਿਟ ਮੰਤਰੀ, ਇੱਕ ਨਾਂ ਹੈ ਅਮਨ ਅਰੋੜਾ ਦਾ।
ਜੀ,
ਉਹਨਾਂ ਦੇ ਫਾਦਰ ਵੀ ਪੋਲੀਟੀਕਲ ਜਿਹੜੇ ਖੇਤਰ 'ਚ ਰਹੇ, ਇਸ ਕਰਕੇ ਇਹ ਪਰਿਵਾਰ ਹੀ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਰਾਜਸੀ ਪਰਿਵਾਰ ਹੈਗਾ। ਪਰ ਹੁਣ ਇੱਕ ਪਰਿਵਾਰਕ ਝਗੜਾ, ਪਰਿਵਾਰਕ ਝਗੜਾ ਵੀ ਜੇ ਕਿਸੇ ਹੋਰ ਨਾਲ ਪਿਆ ਹੋਵੇ ਤਾਂ ਗੱਲ ਹੋਰ ਹੁੰਦੀ ਹੈ, ਜੇ ਆਪਸ ਵਿੱਚ ਪਰਿਵਾਰ 'ਚ ਤੁਹਾਡਾ ਭੈਣਾਂ ਭਰਾਵਾਂ 'ਚ ਘਰ 'ਚ ਹੀ ਕਲੇਸ਼ ਪੈ ਜੇ ਤਾਂ ਉਹ ਕਲੇਸ਼ ਬਹੁਤ ਹੀ ਖਰਾਬ ਕਰਦਾ ਜਾਂਦਾ। ਪੰਜਾਬੀ ਦੀ ਇੱਕ ਕਹਾਵਤ ਬੜੀ ਦੇਰ ਤੋਂ ਚੱਲੀ ਆ ਰਹੀ ਹੈ ਕਿ ਘਰ ਦਾ ਭੇਤੀ ਲੰਕਾ ਢਾਏ। ਜੇ ਘਰ 'ਚ ਕਲੇਸ਼ ਪੈ ਜੇ ਤਾਂ ਉਸ ਕਲੇਸ਼ ਨੂੰ ਨਿਪਟਾਉਣਾ ਵੀ ਬੜਾ ਔਖਾ ਹੁੰਦਾ ਹੈ। ਉਹੇ ਜਿਹੇ ਕਲੇਸ਼ ਦਾ ਕਿਤੇ ਸਾਹਮਣਾ ਕਰ ਰਿਹਾ ਹੈ ਅਮਨ ਅਰੋੜਾ। ਹੁਣ ਕਿਸੇ ਨੇ ਪਟੀਸ਼ਨ ਪਾਤੀ ਹੈ ਕੋਈ ਦੋ ਸਾਲ ਦੀ ਸਜ਼ਾ ਹੇਠਲੀ ਅਦਾਲਤ ਨੇ, ਸੁਨਾਮ ਦੀ ਅਦਾਲਤ ਨੇ ਉਸ ਘਰੇਲੂ ਝਗੜੇ ਦੇ ਚੱਲਦਿਆਂ ਦੋ ਸਾਲ ਦੀ ਸਜ਼ਾ ਸੁਣਾਤੀ ਹੈ ਅਮਨ ਅਰੋੜਾ ਨੂੰ ਹੁਣ ਉਹ ਜਾਂ ਤਾਂ ਅਗਲੀ ਅਦਾਲਤ 'ਚ ਉਹਨੂੰ ਚੁਣੌਤੀ ਦੇ ਕੇ ਜੇ ਤਾਂ ਉਹਦੇ ਤੇ ਰੋਕ ਲੱਗ ਜੇ ਫਿਰ ਕੋਈ ਗੱਲ ਨਹੀਂ, ਹੋਰ ਵੀ ਕਈ ਕੈਬਨਿਟ ਮੰਤਰੀ ਹੋਣਗੇ, ਐਮਐਲਏ ਹੋਣਗੇ ਜਿਨ੍ਹਾਂ ਤੇ ਸਟੇ ਲੱਗੀ ਵੀ ਹੈ ਸਜ਼ਾਵਾਂ ਦੇ ਉੱਤੇ, ਤੋਂ ਆਪਣੇ ਅਹੁਦਿਆਂ ਤੇ ਬੈਠੇ ਹੈ।
ਜੀ, ਜੀ।
ਪਰ ਇਹ ਹੈ ਕਿ ਅਮਨ ਅਰੋੜਾ ਦੀ ਮੁਸ਼ਕਲ ਇਸ ਕਰਕੇ ਹੈ ਕਿ ਅਮਨ ਅਰੋੜਾ ਨੇ ਜਿਹੜੀ ਚੁਣੌਤੀ ਦਿੱਤੀ ਹੈ ਉਹ ਚੁਣੌਤੀ ਦਿੱਤੀ ਹੈ ਜਿਹੜੀ ਕਾਨੂੰਨੀ ਤੌਰ ਤੇ ਬਣਦੀ ਸੀ ਡਿਸਟ੍ਰਿਕਟ ਕੋਰਟ 'ਚ।
ਜੀ, ਬਿਲਕੁਲ ਬਿਲਕੁਲ।
ਡਿਸਟ੍ਰਿਕਟ ਕੋਰਟ ਉਹਨਾਂ ਦੀ ਸੰਗਰੂਰ ਹੈ। ਹੁਣ ਸੰਗਰੂਰ ਦੀ ਜਿਹੜੀ ਅਦਾਲਤ ਹੈਗੀ ਹੈ, ਉਹਨੇ ਅਗਲੀ ਜਿਹੜੀ ਆ ਅਗਲੇ ਦਿਨਾਂ 'ਚ, ਇੱਕ ਦੋ ਦਿਨਾਂ ਤੱਕ ਉੱਨੀ ਦੀ ਡੇਟ ਰੱਖੀ ਹੈ, ਉੱਨੀ ਜਨਵਰੀ ਦੀ।
ਜੀ।
ਜੇ ਤਾਂ ਉੱਨੀ ਜਨਵਰੀ ਨੂੰ ਸਟੇ ਮਿਲ ਜਾਂਦੀ ਹੈ ਅਮਨ ਅਰੋੜਾ ਲਈ, ਫਿਰ ਤਾਂ ਠੀਕ ਹੈ। ਜੇ ਸਟੇ ਨਹੀਂ ਮਿਲਦੀ ਤਾਂ ਬਾਈ ਤਰੀਕ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਲੱਗੀ ਹੈ।
ਬਿਲਕੁਲ।
ਫਿਰ ਲੱਗਦਾ ਕਿ ਅਮਨ ਅਰੋੜਾ ਲਈ ਸਲਾਮੀ ਲੈਣੀ ਤੇ ਝੰਡਾ ਲਹਿਰਾਉਣਾ ਮੁਸ਼ਕਲ ਹੋ ਜਾਏਗਾ।
ਬਿਲਕੁਲ।
ਉੱਨੀ ਤੇ ਬਾਈ ਦੋ ਡੇਟਾਂ ਅਮਨ ਅਰੋੜਾ ਦੀ ਕਿਸਮਤ ਦਾ ਫੈਸਲਾ ਕਰਨ ਜਾ ਰਹੀਆਂ ਕਿ ਝੰਡਾ ਲਹਿਰਾਉਣਗੇ ਜਾਂ ਨਹੀਂ ਲਹਿਰਾਉਣਗੇ।
ਬਿਲਕੁਲ ਬਿਲਕੁਲ। ਤਾਂ ਧੰਨਵਾਦ ਜਗਤਾਰ ਸਿੰਘ ਸਿੱਧੂ ਜੀ ਤਮਾਮ ਗੱਲਾਂ ਬਾਤਾਂ ਕਰਨ ਦੇ ਲਈ।
ਮਿਹਰਬਾਨੀ ਜੋ।
ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ ਵੱਡੀ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ global Punjab TV. ਸਤਿ ਸ਼੍ਰੀ ਅਕਾਲ।